ਸ਼ਲੋਕ ਮਹੱਲਾ ਪਹਿਲਾ। ਕੋਈ ਵਾਹੇ ਕੋ ਲੁਣੈ ਕੋ ਪਾਏ ਖਲਿਹਾਨ, Nanak ਏਵ ਨਾ ਜਾਪਈ ਕੋਈ ਖਾਏ ਨਿਦਾਨ।
ਕੋਈ ਵਾਹੇ ਕੋ ਲੁਣੇ ਕੋ ਪਾਏ ਖਲਿਆਣ। ਕਹਿੰਦੇ ਕੋਈ ਤਾਂ ਜ਼ਮੀਨ ਨੂੰ ਵਾਹੁੰਦਾ ਪਹਿਲਾਂ, ਕੋਈ ਉਹ ਬੀਜੀ ਹੋਈ ਨੂੰ ਫਿਰ ਚੁਣਦਾ, ਡੱਕੇ ਵੱਢਦਾ, ਲੁਣੇ ਚੁਗੇ। ਕੋਈ ਪਾਏ ਖਲਿਆਣ, ਕੋਈ ਉਹਦਾ ਖਲਿਆਣ ਪਾਉਂਦਾ। ਜਦੋਂ ਵਾਹੁੰਦਾ, ਬਲਦਾਂ ਨਾਲ ਵਾਹੁੰਦੇ ਸੀ ਅੱਗੇ ਆ, ਹੁਣ ਮਸ਼ੀਨਾਂ ਨਾਲ ਵਾਹੁੰਦੇ ਨੇ ਖਲਿਆਣ। Nanak ਏਵ ਨ ਜਾਪੀ ਕੋਈ ਖਾਏ ਨਿਦਾਨ। ਇਹ ਵੀ ਨਹੀਂ ਪਤਾ ਖਾਣਾ ਕਿਹਨੇ ਹੈ। ਕਹਿਣ ਦਾ ਮਤਲਬ ਹੈ ਜਿਵੇਂ ਅਸੀਂ ਵਾਹੁੰਦਾ ਕੋਈ ਹੈ, ਬੀਜਦਾ ਕੋਈ ਹੈ, ਵੱਢਦਾ ਕੋਈ ਹੈ, ਖਾਂਦਾ ਕੋਈ ਹੈ। ਕਿੱਥੋਂ ਗੱਲ ਚੱਲੀ ਸੀ ਇਹ? ਮੁੱਢਲੀ ਮੁੱਢਲੀ ਗੱਲ ਕਿਸੇ ਨੇ ਪਹਿਲਾਂ ਗਿਆਨ ਮੁੱਢਲਾ ਮੁੱਢਲਾ ਕੀਤਾ ਸੀ ਥੋੜਾ ਜਿਹਾ ਸ਼ੁਰੂ, ਫਿਰ ਅਗਲਿਆਂ ਨੇ ਉਦੋਂ ਜ਼ਿਆਦਾ ਗਿਆਨ ਵਧਾ ਲਿਆ ਤੇ ਤੀਜੀ ਪੀੜ੍ਹੀ ਆਈ, ਉਹਨਾਂ ਨੇ ਫਿਰ ਕੁਝ ਵੱਢਿਆ ਵਿੱਚੋਂ, ਡੱਕੇ ਵੱਢੇ ਸਾਡੇ ਵਰਗਿਆਂ ਨੇ। ਪਹਿਲਾਂ ਤੇ ਚੱਲਦੀ ਤਾਂ ਫਸਲ ਪਹਿਲਾਂ ਤੇ ਆਈ ਹੈ ਨਾ, ਤਿਆਰੀ ਤਾਂ ਪਿੱਛੋਂ ਹੁੰਦੀ ਆਈ ਹੈ ਨਾ। ਚੌਥੀ ਪੀੜ੍ਹੀ 'ਚ ਜਾ ਕੇ ਤੀਜੀ ਪੀੜ੍ਹੀ ਵਾਲਿਆਂ ਨੇ ਖਲਿਆਣ ਪਾਇਆ ਤੇ ਹੁਣ ਤੀਜੀ ਪੀੜ੍ਹੀ ਵਾਲਿਆਂ ਨੂੰ ਕੋਈ ਪਤਾ ਨਹੀਂ ਖਾਏ ਕੌਣ ਨਿਦਾਨ, ਕਿਹਨੇ ਕਿਹਨੇ ਇਹ ਚੋਗਾ ਚੁਗਣਾ। ਇਹ ਜੋ ਗਿਆਨ ਪ੍ਰਗਟ ਹੋ ਗਿਆ, ਕੌਣ ਕੌਣ ਖਾ ਲੂਗਾ, ਕੌਣ ਕੌਣ ਨਹੀਂ ਖਾਊਗਾ, ਇਹਦਾ ਵੀ ਕੋਈ ਗਿਆਨ ਨਹੀਂ ਸਾਨੂੰ। ਇਹ ਸਾਰਾ ਭੇਦ ਪਰਮੇਸ਼ਰ ਦਾ ਹੀ ਹੈ। ਕਿਹਦੇ ਖਾਤਰ ਲਿਆਂਦਾ, ਕਿੱਥੋਂ ਲਿਆਂਦਾ ਇਹ। ਹੁਣ ਉਹ ਪੈਦਾ ਹੋਏ ਨੇ, ਉਦੋਂ ਖਬਰਾਂ ਉਹ ਵਾਹ ਕੇ ਗਏ ਹੋਣ, ਫਿਰ ਬੀਜ ਕੇ ਵੀ ਗਏ ਹੋਣ, ਖਾਣ ਵੇਲੇ ਵੀ ਆ ਗਏ ਉਹ। ਇਹ ਉਹਦੀਆਂ ਉਹੀ ਜਾਣੇ।
ਇਹ ਦੱਸਣਾ ਚਾਹੁੰਦੇ ਆ ਕਿ ਗਿਆਨ ਹੌਲੀ ਹੌਲੀ ਪੌੜੀ ਦਰ ਪੌੜੀ ਵੱਧਦਾ ਆਇਆ ਹੈ ਜੀ।
ਉਹ ਦੁਬਾਰਾ ਫੇਰ ਜਨਮ ਲੈ ਲੈਂਦੇ ਨੇ ਉਹ ਖਾਣ ਵਾਲੇ, ਬੀਜ ਕੇ ਨਹੀਂ ਗਏ ਉਹ।
ਠੀਕ ਹੈ ਜੀ।
ਜੇ ਉਦੋਂ ਨਹੀਂ ਫਲ ਲੱਗਿਆ ਜਾਂ ਫਲ ਲੱਗਿਆ, ਜੇ ਉਮਰ ਚ ਜਦ ਚ ਨਹੀਂ ਫਲ ਲੱਗਿਆ ਤੇ ਜਦ ਫਲ ਲੱਗਿਆ ਜਦ ਆ ਜਾਣਗੇ ਖਾਣ ਨੂੰ। ਹੁਣ ਖਾਣ ਵਾਲੇ ਆਏ ਹੋਏ ਨੇ। ਜਿਹੜੇ ਦੂਏ ਨੇ ਨਾ ਕੱਚੀਆਂ ਬੱਲੀਆਂ ਝਾੜਨ ਵਾਲੇ, ਜਿਹੜੇ ਕਹਿੰਦੇ ਇਹਨੂੰ ਬੱਲ ਨਿਕਲੀ ਨਾ, ਉਹ ਵੀ ਹੈਗੇ ਨੇ। ਪਾਣੀ ਰੋਕ ਦਈਏ, ਫਲੇ ਨਾ ਲੱਗੇ, ਬੱਲੇ ਨਾ ਲੱਗੇ, ਉਹ ਵੀ ਹੈਗੇ ਨੇ, ਪਰ ਉਹਨਾਂ ਦੀ ਬਾਹ ਨਹੀਂ ਜਾਣੀ ਹੁਣ। ਹਾਂਜੀ।
ਮਹੱਲਾ ਪਹਿਲਾ। ਜਿਸ ਮਨ ਵਸਿਆ ਤਰਿਆ ਸੋਏ, Nanak ਜੋ ਭਾਵੈ ਸੋ ਹੋਏ।
ਜਿਸ ਮਨ ਵਸਿਆ ਤਰਿਆ ਸੋਏ, ਪਰ ਜਿਹਦੇ ਮਨ ਦੇ ਵਿੱਚ ਵਸ ਗਿਆ ਇਹ ਗਿਆਨ, ਤਰ ਗਿਆ। Nanak ਜੋ ਭਾਵੇ ਸੋ ਹੋਏ। Nanak ਕਹਿੰਦਾ ਪਰਮੇਸ਼ਰ ਨੂੰ ਜੋ ਭਾਉਂਦਾ ਹੁੰਦਾ ਤਾਂ ਉਹ ਹੈ, ਆਦਮੀ ਦੇ ਕਰੇ ਤੇ ਕੁਝ ਨਹੀਂ ਹੁੰਦਾ। ਜਿਹਦੇ ਮਨ 'ਚ ਵਸ ਜਾਂਦਾ ਉਹ ਤਰ ਜਾਂਦਾ, ਜੋ ਪਰਮੇਸ਼ਰ ਨੂੰ ਭਾਉਂਦਾ ਉਹ ਹੋ ਜਾਂਦਾ। ਦੱਸੋ ਦੂਆ ਤੀਆ ਕੀ ਕਰੂਗਾ, ਕੀ ਕਰੂਗਾ? ਇੱਥੇ ਧੱਕਾ ਲਾਉਣ ਵਾਲਾ ਜਿੰਨਿਆਂ ਨੂੰ ਮਰਜ਼ੀ ਇਹ ਛੇਕ ਦੇਣ ਅਕਾਲ ਤਖਤ ਤੇ ਜਥੇਦਾਰ, ਰੋਕ ਨਹੀਂ ਸਕਦੇ ਇਸ ਗਿਆਨ ਨੂੰ। ਇਹਨਾਂ ਦੇ ਉੱਤੇ ਦੀ ਐਂ ਲੰਘ ਜਾਣੇ, ਜਿਵੇਂ ਰੋਡ ਰੋਲਰ ਲੰਘ ਜਾਂਦਾ ਨਾ ਵੱਟਿਆਂ ਤੇ ਦੀ, ਉੱਤੇ ਦੀ ਲੰਘ ਜਾਣਾ ਸਾਰਿਆਂ ਦੇ।
ਜਿੰਨਾ ਮਰਜ਼ੀ ਆਰਐਸਐਸ ਨਾਲ ਰਲ ਕੇ ਜ਼ੋਰ ਲਾ ਲੈਣ, ਇਹ ਨਹੀਂ ਰੁਕਣਾ ਇਹਨਾਂ ਤੇ ਹੁਣ। ਹਾਂਜੀ।
ਪੌੜੀ। ਪਾਰ ਬ੍ਰਹਮ ਦਿਆਲ ਸਾਗਰ ਤਾਰਿਆ, ਗੁਰ ਪੂਰੇ ਮਿਹਰਬਾਨ ਭਰਮ ਭਉ ਮਾਰਿਆ।
ਪਾਰ ਬ੍ਰਹਮ ਦਿਆਲ ਹੈ, ਉਹਨੇ ਸਾਗਰ ਭਵ ਸਾਗਰ ਤਾਰ ਦਿੱਤਾ, ਭਵ ਸਾਗਰ ਤੋਂ ਪਾਰ ਕਰ ਦਿੱਤਾ ਮੈਨੂੰ। ਕਹਿੰਦੇ ਨੇ ਪਾਰ ਬ੍ਰਹਮ ਦਿਆਲ ਨੇ ਭਵ ਸਾਗਰ ਤਾਰਤਾ, ਗੁਰ ਪੂਰੇ ਮਿਹਰਬਾਨ ਭਰਮ ਭਉ ਮਾਰਿਆ। ਗੁਰ ਪੂਰੇ ਮਿਹਰਬਾਨ ਨੇ ਭਰਮ ਔਰ ਭਉ ਦੋਏ ਦੂਰ ਕਰ ਦਿੱਤੇ, ਨਾ ਭਰਮ ਛੱਡਿਆ ਨਾ ਭੈ ਛੱਡਿਆ, ਭਰਮ ਭਉ ਮਾਰਿਆ। ਹਾਂਜੀ।
ਕਾਮ ਕ੍ਰੋਧ ਬਿਕਰਾਲ ਦੂਤ ਸਭ ਹਾਰਿਆ, ਅੰਮ੍ਰਿਤ ਨਾਮ ਨਿਧਾਨ ਕੰਠ ਉਰ ਧਾਰਿਆ। Nanak ਸਾਧੂ ਸੰਗੀ ਜਨਮ ਮਰਨ ਸਵਾਰਿਆ।
ਕਾਮ ਕ੍ਰੋਧ ਵਿਕਰਾਲ ਰੂਪ ਵਾਲਾ ਹੁੰਦਾ। ਕ੍ਰੋਧ ਔਰ ਕਾਮਨਾ ਵਿਕਰਾਲ ਰੂਪ, ਭਿਆਨਕ ਰੂਪ ਵਾਲੇ ਹੁੰਦੇ ਨੇ। ਕ੍ਰੋਧ ਦਾ ਬੜਾ ਭਿਆਨਕ ਰੂਪ ਹੈ। ਹਾਰ ਗਏ, ਹਾਰ ਮੰਨ ਗਏ, ਸਾਹਮਣੇ ਨਹੀਂ ਆਉਂਦੇ ਹੁਣ। ਅੰਮ੍ਰਿਤ ਨਾਮ ਨਿਧਾਨ ਕੰਠ ਉਰ ਧਾਰਿਆ। ਇਹ ਹਾਰੇ ਕਿਉਂ ਨੇ? ਜਦ ਕੰਠ ਵਿੱਚ ਅੰਮ੍ਰਿਤ ਨਾਮ ਨਿਧਾਨ ਕੰਠ ਚੋਂ ਨਿਕਲਦਾ ਧਾਰਨ ਹੋ ਜਾਂਦਾ, ਫੇਰ ਇਹ ਹਾਰ ਮੰਨਦੇ ਨੇ, ਵਰਨਾ ਇਹ ਹਾਰ ਮੰਨਦੇ ਹੀ ਨਹੀਂ। ਹਿਰਦੇ ਵਿੱਚੋਂ ਉਰ ਹੁੰਦਾ ਹਿਰਦਾ, ਹਿਰਦੇ ਵਿੱਚ ਨਾਮ ਹੁੰਦਾ ਹੈ। ਜਦ ਕੰਠ 'ਚ ਆ ਜਾ ਤਾਂ ਬਾਹਰ ਆ ਜਾਂਦਾ, ਪ੍ਰਗਟ ਹੋ ਜਾਂਦਾ। ਕੰਠ ਉਰ ਧਾਰਿਆ, ਕੰਠ ਵਿੱਚ ਆ ਗਿਆ ਹਿਰਦੇ ਵਿੱਚੋਂ ਤੇ ਪ੍ਰਗਟ ਹੋ ਗਿਆ। ਜਾਂ ਕੰਠ 'ਚ ਆ ਗਿਆ ਪ੍ਰਗਟ ਹੋ ਗਿਆ, ਜਦ ਪ੍ਰਗਟ ਹੋ ਗਿਆ ਤੇ ਫਿਰ ਜਿਹੜੇ ਬੋਲਣ ਵਾਲੇ ਨੇ ਬੋਲਤੀ ਸਭ ਦੀ ਬੰਦ ਹੋ ਗਈ। ਹਾਂਜੀ।
Nanak ਸਾਧੂ ਸੰਗੀ ਜਨਮ ਮਰਨ ਸਵਾਰਿਆ।
ਜਿਹੜੇ ਸਾਧੂ ਸੰਗ, ਜਿਹੜੇ ਇੱਕ ਮਨ ਇੱਕ ਚਿੱਤ ਹੋ ਕੇ ਸੁਣ ਕੇ ਉਹਨਾਂ ਦਾ ਜਨਮ ਮਰਨ ਸਵਾਰਿਆ ਗਿਆ। ਜਿਨ੍ਹਾਂ ਨੇ ਸੁਣ ਕੇ ਮੰਨ ਲਿਆ ਉਹਨਾਂ ਦਾ ਜਨਮ ਮਰਨ ਸਵਾਰਿਆ ਗਿਆ।
ਠੀਕ ਹੈ ਜੀ। ਸਾਧੂ ਕੌਣ ਹੈ ਜੀ? ਸਾਧੂ ਇੱਥੇ ਚਿੱਤ ਨੂੰ ਕਿਹਾ ਜੀ?
ਜੇ ਚਿੱਤਰ ਮਨ ਇੱਕ ਨੇ ਫਿਰ ਸਾਧੂ ਹੈ ਇਹ।
ਅੱਛਾ ਜੀ।
ਅੱਧਾ ਸਾਧ ਹੁੰਦਾ, ਪੂਰਾ ਸਾਧੂ ਹੁੰਦਾ।
ਠੀਕ ਹੈ ਜੀ। ਇੱਥੇ 11ਵੀਂ ਪੌੜੀ ਦੀ ਸਮਾਪਤੀ ਹੈ ਜੀ।